ਧਰਮ ਪਤਨੀ ਪਹੁੰਚੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕਿਵੇਂ ਲੱਗਾ। ਸਭ ਤੋਂ ਪਹਿਲਾਂ ਤਾਂ ਜੀ ਸਮੂਹ ਪੰਚਾਇਤ ਵੱਲੋਂ ਤੁਹਾਡਾ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਪਿੰਡ ਦੇ ਵਿੱਚ ਆ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ, ਇਹ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਸਰਪੰਚ ਸਾਹਿਬ ਦਾ ਤੇ ਸਮੁੱਚੀ ਪੰਚਾਇਤ ਦਾ ਤੇ ਪਿੰਡ ਨਿਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਬੜਾ ਮਾਣ ਸਤਿਕਾਰ ਤੇ ਪਿਆਰ ਦਿੱਤਾ। ਇਸ ਮਾਣ ਅਤੇ ਪਿਆਰ ਦੇ ਅਸੀਂ ਸਦਾ ਹੀ ਰਿਣੀ ਰਹਾਂਗੇ, ਕਿਉਂਕਿ ਸਾਨੂੰ ਪਹਿਲਾਂ ਵੀ ਇਹਨਾਂ ਦਾ ਸਹਿਯੋਗ ਮਿਲਿਆ ਹੈ ਤੇ ਇਸ ਦੀ ਸਦਕਾ ਹੀ ਅਸੀਂ ਅੱਜ ਜੋ ਮੰਤਰੀ ਬਣਿਆ ਹੈ ਤੇ ਪਿੰਡ ਦਾ ਬੜਾ ਸਹਿਯੋਗ ਰਿਹਾ ਹੈ। ਬਾਕੀ ਜੋ ਤੀਆਂ ਦਾ ਤਿਉਹਾਰ ਹੈ, ਇਹ ਜੋ ਅਲੋਪ ਹੁੰਦਾ ਜਾ ਰਿਹਾ ਸੀ, ਹੁਣ ਜਿਸ ਤਰ੍ਹਾਂ ਕਿ ਇਸ ਸਰਕਾਰ ਨੇ ਵੀ ਇੱਕ ਸੁਪਨਾ ਲਿਆ ਵੀ ਇੱਕ ਇਸ ਨੂੰ ਮਤਲਬ ਰੰਗਲਾ ਪੰਜਾਬ ਬਣਾਉਣਾ ਹੈ, ਰੰਗਲਾ ਪੰਜਾਬ ਹੀ ਬਣਦਾ ਜਾ ਰਿਹਾ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਪਹਿਲਾਂ ਇਹ ਬਿਲਕੁਲ ਹੀ ਅਲੋਪ ਹੋ ਚੁੱਕਾ ਸੀ ਤੇ ਹੁਣ ਆਪਸ 'ਚ ਜਦੋਂ ਰਲ ਮਿਲ ਕੇ ਦੁੱਖ ਸੁੱਖ ਸਾਂਝੇ ਕਰਦੇ ਨੇ, ਖੁਸ਼ੀਆਂ ਸਾਂਝੀਆਂ ਕਰਦੇ ਨੇ, ਤਾਂ ਹਰ ਇੱਕ ਦੇ ਮਨ ਨੂੰ ਸਕੂਨ ਮਿਲਦਾ ਹੈ, ਇੱਕ ਪਿਆਰ ਮਿਲਦਾ ਹੈ। ਤੇ ਉਹ ਜਿਵੇਂ ਸਰਕਾਰ ਨੇ ਮਤਲਬ ਇਹਨਾਂ ਦਾ ਆਪਣਾ ਨਸ਼ਿਆਂ ਬਾਰੇ ਦੇਖੋ, ਜੋ ਵਿੱਢ ਵਿੱਢੀ ਹੈ, ਇਹ ਵੀ ਇੱਕ ਇਹ ਬੱਚਿਆਂ ਨੂੰ ਵੀ ਇਹ ਆਪਣੇ ਕੰਮ ਪ੍ਰਤੀ ਸੁਚੇਤ ਹੋਣ ਲਈ, ਨਸ਼ਿਆਂ ਤੋਂ ਦੂਰ ਰਹਿਣ ਲਈ ਇਹ ਇੱਕ ਉਪਰਾਲਾ ਕੀਤਾ ਹੈ। ਤੇ ਦੂਜਾ ਖੇਡਾਂ ਲਈ, ਬੱਚਾ ਖੇਡਾਂ ਦੇ ਵਿੱਚ ਵੀ ਜਦੋਂ ਬੱਚੇ ਪੈ ਜਾਂਦੇ ਨੇ ਤਾਂ ਨਸ਼ਿਆਂ ਤੋਂ ਦੂਰ ਰਹਿੰਦੇ ਨੇ, ਵੀ ਇਹ ਸਾਰੀਆਂ ਕੁਰੀਤੀਆਂ ਬੱਚਿਆਂ ਚੋਂ ਦੂਰ ਹੁੰਦੀਆਂ, ਕਿਉਂਕਿ ਜਿਨ੍ਹਾਂ ਦੇ ਬੱਚੇ ਨਸ਼ਾ ਕਰਨ ਲੱਗ ਜਾਂਦੇ ਨੇ, ਮਾਂ ਬਾਪਾਂ ਨੂੰ ਵੀ ਪਤਾ ਹੈ ਵੀ ਉਹ ਕਿੰਨੇ ਦੁਖੀ ਹੁੰਦੇ ਨੇ। ਇਸ ਕਰਕੇ ਸਰਕਾਰ ਨੇ ਨਸ਼ਿਆਂ ਤੋਂ ਵੀ ਦੂਰ ਰਹਿਣ ਲਈ ਬੱਚਿਆਂ ਨੂੰ ਖੇਡਾਂ ਵੱਲ ਵੀ ਲਗਾਇਆ ਹੈ। ਤੇ ਮੈਂ ਸਾਰੇ ਪਿੰਡ ਨੂੰ ਹੀ ਪੁਰਜ਼ੋਰ ਮੰਗ ਕਰਦੀ ਹਾਂ ਵੀ ਜੋ ਨਸ਼ਿਆਂ ਦੇ ਵਿਰੁੱਧ ਵਿੱਢ ਵਿੱਢੀ ਹੈ, ਇਹ ਸਾਰੇ ਹੀ ਲੋਕ, ਸਾਰੇ ਹੀ ਪਿੰਡ ਮਤਲਬ ਸਹਿਯੋਗ ਦੇਣ ਸਰਕਾਰ ਦਾ।
ਇਹ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਖਤਮ ਹੋ ਗਏ ਸੀ ਜੀ, ਇਹ ਮੁੜ ਤੋਂ ਸ਼ੁਰੂ ਹੋਏ ਨੇ, ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ।
ਇਹ ਸਰਕਾਰ ਨੇ ਆ ਕੇ ਬਿਲਕੁਲ ਹੀ ਖਤਮ ਹੋ ਗਏ ਸੀ, ਜਿਵੇਂ ਕਿ ਕੋਈ ਵੀ ਇਹ ਸੱਭਿਆਚਾਰ, ਜਿਵੇਂ ਤੀਆਂ ਹੋ ਗਈਆਂ ਜਾਂ ਪਿੰਡਾਂ ਦੇ ਵਿੱਚ ਅਖਾੜੇ ਲੱਗਣੇ, ਤੇ ਸਾਰਾ ਕੁਝ ਸੱਭਿਆਚਾਰ ਖਤਮ ਹੋ ਗਿਆ ਸੀ, ਇਹ ਦੁਬਾਰਾ ਤੋਂ ਸ਼ੁਰੂ ਹੋਇਆ ਹੈ, ਇਹਦੇ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਇਹ ਜੋ ਦੁਬਾਰਾ ਇਹ ਮਤਲਬ ਜੋ ਵੀ ਇਹ ਪ੍ਰੋਗਰਾਮ ਸ਼ੁਰੂ ਹੋਏ ਨੇ ਤੀਆਂ ਦਾ, ਜਿਵੇਂ ਅਖਾੜੇ ਲੱਗਣੇ, ਕਿਉਂਕਿ ਹਰ ਇੱਕ ਇਨਸਾਨ ਦੀ ਰੁਝੇਵਿਆਂ ਭਰੀ ਜ਼ਿੰਦਗੀ ਹੈ, ਇਹਦੇ ਵਿੱਚ ਖੁਸ਼ੀ ਦੇ ਮੌਕਾ ਕੋਈ ਨਹੀਂ ਮਿਲਦਾ ਸੀ। ਤੇ ਹੁਣ ਇਹ ਇਸ ਤਿਉਹਾਰਾਂ ਦੇ ਜ਼ਰੀਏ, ਇਹਨਾਂ ਦੇ ਜ਼ਰੀਏ ਵੀ ਬੰਦੇ ਨੂੰ, ਹਰ ਇੱਕ ਨੂੰ ਖੁਸ਼ੀਆਂ ਦਾ ਕੋਈ ਮੌਕਾ ਮਿਲਦਾ ਹੈ ਵੀ ਆਪਾਂ ਇਕੱਠੇ ਹੁੰਦੇ ਹਾਂ, ਆਪਸ 'ਚ ਦੁੱਖ ਸੁੱਖ ਸਾਂਝਾ ਕਰਦੇ ਹਾਂ, ਹੱਸਦੇ ਖੇਡਦੇ ਹਾਂ। ਵੀ ਇਹੀ ਸਰਕਾਰ ਨੇ ਇੱਕ ਉਪਰਾਲਾ ਕੀਤਾ ਤਾਂ ਕਿ ਜੋ ਸਾਡਾ ਜਿਹੜਾ ਪਹਿਲਾਂ ਪੰਜਾਬ ਸੀ, ਉਸੇ ਤਰ੍ਹਾਂ ਹੀ ਹੱਸਦਾ ਖੇਡਦਾ ਤੇ ਰੰਗਲਾ ਪੰਜਾਬ ਬਣੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਦਰਮਿਆਨ ਪਹੁੰਚੇ ਮੁੱਖ ਮਹਿਮਾਨ, ਸਾਡੇ ਕੈਬਨਿਟ ਮੰਤਰੀ ਸ੍ਰੀ ਬਰਿੰਦਰ ਗੋਇਲ ਜੀ ਦੀ ਧਰਮ ਪਤਨੀ ਸੀਮਾ ਗੋਇਲ ਜੀ, ਜਿਨ੍ਹਾਂ ਨੇ ਸਾਡੇ ਤੀਆਂ ਦੇ ਤਿਉਹਾਰ ਦੇ ਵਿੱਚ ਆ ਕੇ ਰੌਣਕਾਂ ਲਾਈਆਂ ਅਤੇ ਸਾਨੂੰ ਪੂਰਨ ਤੌਰ ਤੇ ਜਾਣਕਾਰੀ ਦਿੱਤੀ। ਇਸ ਦੇ ਲਈ ਮੈਂ ਬਲਦੇਵ ਸਿੰਘ ਸਲੋ, ਜ਼ਿਲ੍ਹਾ ਇੰਚਾਰਜ LBS news, ਪੱਤਰਕਾਰ ਮੂਨਕ। ਦੇਖਦੇ ਰਹੋ। ਧੰਨਵਾਦ ਜੀ।